ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਵੀਰ ਜੀ, ਜਿਹੜੇ ਬੰਦਿਆਂ ਦੀ ਆਪਾਂ ਵੀਡੀਓ ਪਾਈ ਸੀਗੀ, ਉਹ ਬੰਦਿਆਂ ਨੇ ਇੱਕ ਹੋਰ ਦੁਕਾਨਦਾਰ ਠੱਗੀ ਦਾ ਸ਼ਿਕਾਰ ਬਣਾਇਆ। ਇਹ ਦੁਕਾਨਦਾਰ ਆਪਣਾ ਇੱਧਰ ਚੀਕੇ ਰੋਡ ਤੇ ਦੁਕਾਨ ਆ ਇਹਨਾਂ ਦੀ, ਤੇ ਇਹਦੇ ਨਾਲ ਹੋਰ ਵੀ ਬੰਦੇ ਨੇ ਜਿਹੜੇ ਗੱਡੀ 'ਚ ਤੁਹਾਨੂੰ ਮੈਂ ਦੱਸਿਆ ਸੀ ਵੀ ਗੱਡੀ 'ਚ ਬੈਠੇ ਸੀਗੇ ਇਹਦੇ ਨਾਲ। ਆਹ ਦੇਖੋ, ਆਹ ਬੰਦਾ ਇੱਕ ਤਾਂ ਇਹਦੇ ਨਾਲ ਖੜਾ, ਇੱਕ ਤਾਂ ਉਹੀ ਆ ਜਿਹਦੀ ਵੀਡੀਓ ਪਾਈ ਸੀ ਆਪਾਂ ਨੇ। ਇੱਕ ਬੰਦਾ ਇਹਦੇ ਹੋਰ ਨਾਲ ਖੜਾ, ਇੱਕ ਬੰਦਾ ਹੋਰ ਆਊਗਾ ਹਲੇ, ਇੱਕ ਮੁੰਡਾ ਹੋਰ, ਤੁਸੀਂ ਉਹ ਵੀ ਦੇਖਿਓ। ਤੇ ਉਹ ਦੇਖੋ, ਇਹ ਮੋਬਾਈਲ ਵਾਲੇ ਨੂੰ ਹੁਣ ਗੱਲਾਂ ਦੇ ਵਿੱਚ ਲਾ ਰਹੇ ਨੇ, ਕਵਰ ਦੇਖ ਰਹੇ ਨੇ, ਕਦੇ ਫੋਨ ਦੇਖ ਰਹੇ ਨੇ, ਗੱਲਾਂ 'ਚ ਲਾ ਰਹੇ ਨੇ। ਤੇ ਹੁਣ ਪਿੱਛੇ ਉਹ ਮੁੰਡਾ ਵੀ ਆਏਗਾ ਤੀਸਰਾ। ਹੁਣ ਇਹਨਾਂ ਦੀ ਸ਼ਕਲ ਵੀ ਚੰਗੀ ਤਰ੍ਹਾਂ ਨਜ਼ਰ ਆ ਰਹੀ ਹੈ। ਜੇ ਤੁਹਾਨੂੰ ਇਹ ਬੰਦੇ ਨੂੰ ਤੁਸੀਂ ਜਾਣਦੇ ਹੋ ਤਾਂ ਵੀਰ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ, ਜੇ ਬੰਦਿਆਂ ਦਾ ਪਤਾ ਲੱਗ ਜੇ। ਜੇ ਜਾਣਦੇ ਹੋ ਤਾਂ ਤੁਸੀਂ ਮੈਸੇਜ ਕਰਕੇ ਦੱਸ ਸਕਦੇ ਹੋ। ਇਹ ਬੰਦੇ ਫੜੇ ਜਾਣੇ ਚਾਹੀਦੇ ਨੇ, ਕਿਉਂਕਿ ਇਹ ਬੰਦੇ ਬਹੁਤ ਬੰਦਿਆਂ ਨੂੰ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ। ਮੇਰੇ ਕੋਲ ਤਿੰਨ ਚਾਰ ਵੀਡੀਓ ਇਹਨਾਂ ਦੀਆਂ ਹੋਰ ਵੀ ਆ ਗਈਆਂ, ਤੇ ਉਹ ਵੀ ਵੀਡੀਓ ਮੈਂ ਬਹੁਤ ਛੇਤੀ ਪਾਉਂਗਾ ਤੁਹਾਡੇ ਕੋਲ। ਤੇ ਬਾਕੀ ਰਿਪੋਰਟ ਵਗੈਰਾ ਹੋਈ ਵੀ ਹੈ ਇਹਨਾਂ ਦੇ ਉੱਪਰ। ਤਾਂ ਵੀਰੇ ਬੰਦੇ ਫੜੇ ਜਾਣੇ ਚਾਹੀਦੇ ਨੇ ਇਹ। ਉਹ ਦੇਖੋ, ਹੁਣ ਇਹ ਨਾ ਉੱਠ ਖੜਿਆ ਮੁੰਡਾ ਜਿਹੜਾ, ਇਹ ਹੁਣ ਸਕੈਨ ਕਰਕੇ ਇਹ ਬੇਵਕੂਫ ਬਣਾਊਗਾ, ਦੇਖਿਓ। ਹੁਣ ਇਹ ਉਹ ਦੂਜਾ ਗੱਲਾਂ ਚਲਾ ਰਿਹਾ ਆ। ਜਿਹੜਾ ਕਾਲੀ ਸ਼ਰਟ ਵਾਲਾ ਮੁੰਡਾ ਚਾਬੀ ਘੁਮਾ ਰਿਹਾ, ਇਹ ਵੀ ਇਹਨਾਂ ਦੇ ਨਾਲ ਆ। ਦੇਖੋ, ਹੁਣ ਇਹ ਗੱਲਾਂ ਚਲਾ ਰਹੇ ਨੇ ਹੁਣ ਹੌਲੀ ਹੌਲੀ। ਹੁਣ ਸਕੈਨ ਕਰਕੇ ਉਹ ਮੁੰਡਾ ਚਲੇ ਗਿਆ ਬਾਹਰੇ, ਉਹਨੂੰ ਹੱਥ ਮਾਰਦਾ ਵੀ ਤੂੰ ਬਾਹਰ ਨਿਕਲ ਜਾ। ਤੇ ਉਹ ਦੇਖੋ, ਹੁਣ ਉਹ ਫੋਨ ਦਿਖਾਤਾ ਬਾਈ ਨੇ ਕੱਢ ਕੇ ਵੀ ਆਹ ਫੋਨ ਆ, ਠੀਕ ਹੈ ਜੀ। ਉਹ ਦੇਖੋ, ਇਹਨੂੰ ਕਹੂਗਾ ਵੀ ਤੂੰ ਫੋਨ ਲੈ ਕੇ ਚੱਲ, ਨਿਕਲ ਚੱਲ, ਤੂੰ ਬਾਹਰ ਨਿਕਲ ਜਾ ਤੂੰ ਫੋਨ ਲੈ ਕੇ, ਵੀ ਮੈਂ ਪੈਸੇ ਸਕੈਨ ਕਰਕੇ ਆਉਣਾ। ਦੇਖੋ, ਜਾਣ ਕੇ ਫੋਨ ਤੇ ਗੱਲਾਂ, ਮੂਰਖ ਬਣਾ ਰਿਹਾ ਦੁਕਾਨਦਾਰ ਨੂੰ ਕਿੱਦਾਂ ਵੀ। ਉਹ ਦੁਕਾਨਦਾਰ ਦਾ ਕੋਈ ਇੱਧਰ ਹੈ ਨਹੀਂ ਧਿਆਨ। ਉਹ ਦੇਖੋ, ਹੁਣ ਇਹ ਸਕੈਨ ਕਰੂਗਾ ਤੇ ਕਿੱਦਾਂ ਬੁੱਧੂ ਬਣਾ ਕੇ ਜਾਊਗਾ ਦੁਕਾਨਦਾਰ ਨੂੰ, ਦੇਖੀ ਜਾਇਓ। ਇਹ ਉਹ ਦੂਜਾ ਬੰਦਾ ਹੁਣ ਫੋਨ ਫੜੂਗਾ, ਉਹਨੇ ਬਾਹਰ ਨਿਕਲ ਜਾਣਾ ਫੋਨ ਫੜ ਕੇ। ਉਹ ਗੱਲਾਂ ਚਲਾ ਰਹੇ ਨੇ, ਉਹ ਸਕੈਨ ਕਰ ਰਿਹਾ। ਵੀ ਜੇ ਬੰਦੇ ਫੜੇ ਜਾਣੇ ਚਾਹੀਦੇ ਨੇ, ਬਹੁਤ ਬੰਦਿਆਂ ਨੂੰ ਠੱਗੀ ਦਾ ਸ਼ਿਕਾਰ ਬਣਾ ਰਹੇ ਨੇ ਆਪਣੀ ਦਾ। ਸ਼ੇਅਰ ਕਰ ਦਿਓ ਵੀਡੀਓ ਵੀਰੇ ਜ਼ਿਆਦਾ ਤੋਂ ਜ਼ਿਆਦਾ। ਤੇ ਉਹ ਦੇਖੋ, ਸਕੈਨ ਕਰ ਲਿਆ ਇਹਨੇ। ਸਕੈਨ ਕਰਕੇ ਇਹ ਇਹਦੇ ਕੋਲ ਫੇਕ ਐਪ ਆ ਜੀ, ਕੋਈ ਐਪ ਆ ਕੋਈ ਫੇਕ ਇਹਦੇ ਕੋਲ। ਬਸ ਇਹਨੇ ਹੁਣ ਦਿਖਾ ਦੇਣਾ ਵੀ ਪੈਸੇ ਪੈ ਗਏ ਤੁਹਾਡੇ। ਦੁਕਾਨਦਾਰ ਕਹੂਗਾ, ਕਿਉਂਕਿ ਕਸਟਮਰ ਹੋਰ ਖੜੇ ਨੇ ਦੁਕਾਨਦਾਰ ਕੋਲ, ਤਾਂ ਕਰਕੇ ਦੁਕਾਨਦਾਰ ਦਾ ਨਹੀਂ ਵੀ ਧਿਆਨ ਜਾਂਦਾ ਕਈ ਵਾਰ। ਦੇਖਿਓ ਹੁਣ ਤੁਸੀਂ, ਨਾਲੇ ਇਹਦਾ ਚੰਗੀ ਤਰ੍ਹਾਂ ਚਿਹਰਾ ਦੇਖ ਲਓ। ਤੁਹਾਨੂੰ ਕਿਤੇ ਵੀ ਦਿਖੇ ਬੰਦਾ ਇਹ ਤਾਂ ਤੁਸੀਂ ਕੰਟੈਕਟ ਮੈਂ ਦਿੱਤਾ ਹੋਇਆ, ਕੰਟੈਕਟ ਤੇ ਕੰਟੈਕਟ ਕਰ ਸਕਦੇ ਹੋ ਤੁਸੀਂ।